ਕਿ ਅੱਜ ਕਿਸ ਦੇ ਸਬੰਧ ਦੇ ਵਿੱਚ ਕੱਟ ਕੀਤਾ ਜੀ ਅੱਜ ਅਸੀਂ ਚੰਦਪਾਣ ਦੇ ਵਿੱਚ ਜਿਹੜੀ ਉਹ ਮੀਟਿੰਗ ਹੋਈ ਆ ਪਿੰਡ ਵਾਸੀਆਂ ਦੀ ਕਿ ਇੱਕ ਤਾਂ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਲੜਾਈ ਦੀ ਘਟਨਾ ਵਾਪਰੀ ਸੀ ਚੰਦਪਾਣ ਦੇ ਵਿੱਚ ਇੱਕ ਨਕਾਸੀ ਪਾਣੀ ਦੀ ਨਾਲੀ ਨੂੰ ਲੈ ਕੇ ਬਹਾਨਾ ਬਣਾਇਆ ਗਿਆ ਸੀ ਉਹ ਅਸਲ ਦੇ ਵਿੱਚ ਬਹਾਨਾ ਇਹ ਹੀ ਸੀ ਕਿ ਅਮਨਦੀਪ ਕੌਰ ਤੋਂ ਜਿਹੜੀ ਸਰਪੰਚੀ ਖੋਹਣ ਦਾ ਸੀਗਾ ਕੁਝ ਲੋਕਾਂ ਨੂੰ ਜਿਹੜੀ ਉਹ ਸਰਪੰਚੀ ਅਮਨਦੀਪ ਕੌਰ ਕੋਲੇ ਜਿਹੜੀ ਉਹ ਹজম ਨਹੀਂ ਆ ਰਹੀ ਸੀ ਹੁਣ ਵੀ ਜਿਹੜਾ ਮੋਲਕ ਸਿੰਘ ਨੇ ਆਪਦੀ ਗੁੰਡਾਗਰਦੀ ਕਰਕੇ ਆਪਦਾ ਹੀ ਸਿਆਸੀ ਪਰੋਚਦਾ ਕਰਕੇ ਜਿਹੜਾ ਅਮਨਦੀਪ ਕੌਰ ਨੂੰ ਸਰਪੰਚੀ ਤੋਂ ਹਟਾ ਕੇ ਜਿਹੜਾ ਪ੍ਰਬੰਧਕ ਲਾ ਕੇ ਪਿੰਡ ਦੇ ਵਿੱਚ ਉਹ ਪਿੰਡ ਦਾ ਜਿਹੜਾ ਕੰਮ ਚਲਾਉਣ ਦੀਆਂ ਜਿਹੜੀਆਂ ਉਹ ਸਕੀਮਾਂ ਲਗਾਤਾਰ ਲਾਈਆਂ ਜਾ ਰਹੀਆਂ ਨੇ ਤੇ ਅਮਨਦੀਪ ਕੌਰ ਨੂੰ ਜਿਹੜਾ ਬਿਨਾਂ ਕੋਈ ਨੋਟਿਸ ਜਾਰੀ ਕੀਤੇ ਆ ਬਿਨਾ ਕੋਈ ਲਿਖਤੀ ਪੜਤੀ ਕਾਗਜ ਪੱਤਰ ਦਿੱਤੇ ਆ ਅਮਨਦੀਪ ਕੌਰ ਨੂੰ ਜਿਹੜਾ ਸਰਪੰਚੀ ਤੋਂ ਉਹ ਲਾਇਆ ਗਿਆ ਇਸੇ ਦੇ ਵਿਰੋਧ ਦੇ ਵਿੱਚ ਅਸੀਂ ਆਉਣ ਵਾਲੀ ਇਸੇ ਮਹੀਨੇ ਦੀ 25 ਤਰੀਕ ਨੂੰ 25 ਅਗਸਤ ਨੂੰ ਜੈਤੋ ਦੇ ਵਿੱਚ ਐਮਐਲਏ ਅਮੋਲਕ ਦੇ ਖਿਲਾਫ ਜਿਹੜਾ ਇੱਕ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਆ ਜੇਕਰ ਰੋਦ ਤਾਂ ਹੀ ਅਮਨਦੀਪ ਕੌਰ ਦੀ ਸਰਪੰਚੀ ਦਾ ਹੱਲ ਵੀ ਨਹੀਂ ਹੁੰਦਾ ਤੇ ਫਿਰ ਉਥੋਂ ਜਿਹੜਾ ਕੋਈ ਵੱਡੇ ਐਕਸ਼ਨ ਦਾ ਐਲਾਨ ਵੀ ਕੀਤਾ ਜਾਊਗਾ ਤੇ ਤਿੱਖਾ ਸੰਘਰਸ਼ਾ ਜਿਹੜਾ ਉਹ ਕੀਤਾ ਜਾਊਗਾ ਚੰਦਪਾਣ ਦੇ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਜਿਹੜੀ ਲੜਾਈ ਚੱਲ ਰਹੀ ਆ ਉਹ ਲਗਾਤਾਰ ਜਾਰੀ ਰਹਿਣੀ ਆ ਜਦੋਂ ਤਾਈਂ ਚੰਦਪਾਣ ਦੇ ਲੋਕਾਂ ਨੂੰ ਸੰਤੁਸ਼ਟੀ ਨਹੀਂ ਮਿਲ ਜਾਂਦੀ ਜਦੋਂ ਤਾਈਂ ਉਹਨਾਂ ਨੂੰ ਪੂਰਨ ਇਨਸਾਫ ਜਿਹੜਾ ਉਹ ਨਹੀਂ ਮਿਲ ਜਾਂਦਾ ਤੇ ਜਿਹੜਾ ਐਮਐਲਏ ਮੋਲਕ ਸਿੰਘ ਆ ਉਹਦੀ ਧੌਂ ਦੇ ਵਿੱਚੋਂ ਜਿਹੜਾ ਕਿਲਾ ਜਦੋਂ ਤਾਈਂ ਨਹੀਂ ਨਿਕਲ ਜਾਂਦਾ ਉਦੋਂ ਤਾਈਂ ਸਾਡਾ ਸੰਘਰਸ਼ਾ ਜਿਹੜਾ ਉਹ ਜਾਰੀ ਰਹਿਣਾ ਤੇ ਅਸੀਂ ਚੰਦ ਭਾਨ ਦੇ ਮਸਲੇ ਨੂੰ ਲੈ ਕੇ ਤੇ ਅਮਨਦੀਪ ਕੌਰ ਦੇ ਸਰਪੰਚੀ ਦੇ ਮਾਮਲੇ ਨੂੰ ਲੈ ਕੇ 25 ਅਗਸਤ ਨੂੰ ਜਿਹੜਾ ਜੈਤੋ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਆ ਤੇ ਜਿੱਥੋਂ ਤਾਈ ਵੀ ਤੁਹਾਡੇ ਮਾਧਿਅਮ ਤੇ ਰਾਈ ਲੋਕਾਂ ਤੱਕ ਗੱਲ ਜਾ ਰਹੀ ਹੈ ਸਾਡੀ ਅਸੀਂ ਹੱਥ ਬੰਨ ਕੇ ਬੇਨਤੀ ਕਰਦੇ ਹਾਂ ਉਹਨਾਂ ਲੋਕਾਂ ਨੂੰ ਕਿ ਆਓ ਹੱਕ ਸੱਚ ਇਨਸਾਫ ਦੇ ਲਈ ਜਿਹੜਾ ਅੱਗੇ ਵਧিয়ে ਤੇ ਚੰਦ ਭਾਨ ਦੇ ਇਹਨਾਂ ਕਿਰਤੀ ਲੋਕਾਂ ਨੂੰ ਇਹਨਾਂ ਮਜ਼ਦੂਰ ਲੋਕਾਂ ਨੂੰ ਤੇ ਅਮਨਦੀਪ ਕੌਰ ਸਰਪੰਚ ਨੂੰ ਜਿਹੜਾ ਅਨੁਸਾਫ ਦਵਾਈਏ ਆਸ ਕਰਦੇ ਹਾਂ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ 25 ਅਗਸਤ ਨੂੰ ਜਿਹੜਾ ਜੈਤੂ ਠੀਕ 11 ਵਜੇ ਪਾਰਕ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋਗੇ ਧੰਨਵਾਦ ਜੀ ਬਾਈ ਜੀ ਉੱਥੇ ਪੱਕਾ ਮੋਰਚਾ ਲਾਉਂਗੇ ਤੁਸੀਂ ਜਾਂ ਵੀ ਇੱਕ ਦਿਨ ਦੇ ਲਈ ਹੋਵੇਗਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਊਗਾ ਦੇਖੋ ਜਿਹੜਾ ਜੈਤੂ ਦੇ ਵਿੱਚ ਅਸੀਂ ਪ੍ਰੋਗਰਾਮ ਕਰਨ ਜਾ ਰਹੇ ਹਾਂ 25 ਤਰੀਕ ਨੂੰ ਇੱਕ ਦਿਨ ਦਾ ਹੋਊਗਾ ਉਸ ਤੋਂ ਬਾਅਦ ਜੇ 25 ਤਰੀਕ ਤੱਕ ਕੋਈ ਹੱਲ ਨਹੀਂ ਕੀਤਾ ਜਾਂਦਾ ਪ੍ਰਸ਼ਾਸਨ ਕੋਈ ਨਹੀਂ ਹੱਲ ਕਰਦਾ ਸਰਕਾਰ ਇਹਦਾ ਕੋਈ ਹੱਲ ਮਸਲੇ ਦਾ ਨਹੀਂ ਕਰਦੀ ਫੇਰ ਜਿਹੜਾ ਐਮਐਲਏ ਮੋਲਕ ਨੇ ਜੋ ਗੰਦ ਪਾ ਰੱਖਿਆ ਫੇਰ ਇਹਦੇ ਘਰਵਾਲ ਨੂੰ ਜਿਹੜਾ ਅਗਲਾ ਐਕਸ਼ਨ ਉਹ ਸਿੱਧ ਤੋ ਹੋਵੇਗਾ ਸੰਘਰਸ਼ ਉਥੇ ਪੱਕੇ ਮੋਰਚੇ ਦਾ ਵੀ ਬਣ ਸਕਦਾ ਜਾਂ ਹੋਰ ਕੋਈ ਉਹ ਅਗਲੀ ਰੂਪਰੇਖਾ ਜਿਹੜੀ ਉਹ ਐਕਸ਼ਨ ਕਮੇਟੀ ਦੀ ਮੀਟਿੰਗ ਕਰਕੇ ਲਿਖੀ ਜਾਓ ਹਾਂਜੀ ਸਰਪੰਚ ਸਾਹਿਬ ਤੁਹਾਨੂੰ ਕੋਈ ਲੀਗਲੀ ਨੋਟਿਸ ਆਇਆ ਕਿ ਤੁਹਾਡੇ ਪਿੰਡ ਦੇ ਵਿੱਚ ਪ੍ਰਬੰਧਕ ਲਾ ਦਿੱਤਾ ਕੋਈ ਨਹੀਂ ਆਇਆ ਜੀ ਦੇਖੋ ਚੰਦਪਾਨ ਦੇ ਵਿੱਚ ਜੋ ਨਾਲੀ ਨੂੰ ਲੈ ਕੇ ਸਰਪੰਚੀ ਦਾ ਆਖਰੀ ਤਾਂ ਮੁੱਦਾ ਸਰਪੰਚੀ ਦੇ ਸੀ ਇਹਨਾਂ ਨੂੰ ਐਸੀ ਪਰਿਵਾਰ ਦੇ ਵਿੱਚ ਸਰਪੰਚੀ ਇਹਨਾਂ ਤੋਂ ਹਾਜ਼ਮ ਨਹੀਂ ਆ ਰਹੀ ਸੀ ਇਸੇ ਸਰਪੰਚ ਤੋਂ ਲੈ ਕੇ ਸਾਨੂੰ ਕੋਈ ਨੋਟ ਇਹਨਾਂ ਦੇ ਕੋਈ ਮੈਂਬਰ ਨੂੰ ਜਾਂ ਸਰਪੰਚ ਨੂੰ ਕੋਈ ਚਿੱਠੀ ਵਗੈਰਾ ਕੋਈ ਵੀ ਨਹੀਂ ਆਇਆ ਤੇ ਇਹਨਾਂ ਨੇ ਕੰਮ ਚਲਵਾਇਆ ਗਾ ਸਾਡੇ ਬੱਸ ਸਟੈਂਡ ਤੇ ਛੱਪੜ ਸੀਗਾ ੱੱਕੇਸ਼ਾਈ ਨਾ ਐਮਐਲਏ ਦੀ ਸਹਤੇ ਕੁਮਦੂਰ ਵਰਗਿਆਂ ਦੇ ਕੋਲੇ ਖੜ ਕੇ ਕੰਮ ਚਲਵਾ ਰਹੇ ਆ ਉਹ ਚੰਦ ਭਾਂਦੇ ਲੋਕਾਂ ਤੇ ਕਿਵੇਂ ਗਰੀਬ ਲੋਕਾਂ ਤੇ ਹਤਿਆਚਾਰ ਕਰਾਇਆ ਗਿਆ ਸੀ ਬਜ਼ੁਰਗ ਘਟਾਏ ਗਏ ਸੀ ਔਰਤਾ ਸਾਡੀਆਂ ਤੋ ਜੋ ਹੈ ਭਗਵੰਤ ਸਾਨ ਫਰੀਦਪੁਰ ਵੀ ਖਿਆ ਚੌਰਿਆ ਆ ਰਿਹਾ ਹੈ ਝੰਡਾ ਲਖਾਉਣ ਦੇ ਲਈ ਕਹਿ ਰਿਹਾ ਵੀ ਲੋਕ ਆਯਾਦ ਆ ਬਿਲਕੁਲ ਆਯਾਦ ਨਹੀਂ ਹੈਗੇ ਕਿਵੇਂ ਚੰਦ ਭਾਂ ਦੇ ਕਿਵੇਂ ਬਜ਼ੁਰਗਾਂ ਨੂੰ ਕੁੱਟਿਆ ਗਿਆ ਕਿਵੇਂ ਔਰਤਾਂ ਨੂੰ ਕਿਵੇਂ ਨਹੀਂ ਕਹਿੰਨੇ ਕਿ ਜਵਾਖਾਂ ਨੂੰ ਕੁੱਟਿਆ ਗਿਆ ਤੇ ਆਯਾਦ ਹੈ ਨਹੀਂ ਇਹਨਾਂ ਵੱਲੋਂ ਆਯਾਦ ਕਿਹਾ ਜਾਂਦਾ ਜਿਹੜੇ ਵੱਡੇ ਵੱਡੇ ਸਟੇਟਾਂ ਤੋਂ ਲਾਹਣ ਕਰ ਦਿੰਦੇ ਵੀ ਆਯਾਦ ਆ 5 ਸਾਲਾਂ ਵਾਸਤੇ ਲੋਕਾਂ ਤੋਂ ਵੋਟਾਂ ਲੈ ਲੈਂਦੇ ਹੈਗੇ ਭਗਵੰਤ ਮਾ ਕਹਿੰਦਾ ਸੀਗਾ ਮੈਂ ਤਾਂ ਆਯਾਦਾਂ ਖੱਟੀ ਪੱਗ ਬਣ ਕੇ ਮੈਂ ਮੈਂ ਭਰਤ ਸਿੰਘ ਬਣ ਕੇ ਚੱਲਿਆਗਾ ਵੀ ਮੈਂ ਤਾਂ ਆਯਾਦ ਕਰਤੀ ਦੁਨੀਆ ਇਹ ਦਿਨ ਕੋ ਝੂਠ ਬੁਲਵਾ ਕੇ ਪੰਜ ਸਾਲਾਂ ਬਾਅਦ ਸੇ ਬੋਟਾ ਲੈ ਕੇ ਮੁੜ ਕੇ ਉਹ ਤੋਂ ਬਾਅਦ ਲੋਕਾਂ ਤੇ ਹਤਿਆਚਾਰ ਕਰਾਉਂਦੇ ਆ ਔਟਮਾਰਕ ਕਰਾਉਂਦੇ ਆ ਕਿਵੇਂ ਆਏ ਦਿਨ ਗੋਲਮਾਂ ਚਲਾਉਂਦੇ ਆਗੇ ਤੇ ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਕਿ ਜੋ ਅਸੀਂ 25 ਤਰੀਕ ਦਾ ਲਾਹਨ ਕੀਤਾਗਾ ਧਰਨੇ ਦਾ ਅਸੀਂ ਇਨਸਾਫ ਦਸੰਦ ਪੈਣਾ ਨੂੰ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆਂ ਵੀ ਜਰੂਰ ਸਾਡਾ ਸਾਥ ਦਿੱਤਾ ਜਾਵੇ चंद पेका जिंदबाद मुरदाबाद ਮੋਲਕ ਮੁਰਦਾਬਾਦ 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 ਪੰਜਾਬ ਸਰਕਾਰ ਮੁਰਦਾਬਾਦ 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 ਜੰਦਪਾਨ ਦੇ ਲੋਕਾਂ ਦੇ ਜ਼ਬਰ ਟਵਾਉਣ ਵਾਲਾ ਐਮ ਐਲ ਏ ਮੋਲਕ ਮੁਰਦਾਬਾਦ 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 ਜੰਦਪਾਨ ਦੇ ਲੋਕਾਂ ਦੇ ਜ਼ਬਰ ਟਵਾਉਣ ਵਾਲਾ ਐਮ ਐਲ ਏ ਮੋਲਕ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ